ਆਪ ਨੇ ਜੋ ਇਹ ਭਰਤੀ ਹੈ ਸਾਡੀ, ਜਿਹੜੀ 5 ਸਾਲਾਂ ਤੋਂ ਕੋਰਟਾਂ ਕਚਹਿਰੀਆਂ ਦੇ ਵਿੱਚ ਰੁਲ ਰਹੀ ਸੀ, ਆਪ ਦੇ ਯਤਨਾਂ ਸਦਕਾ ਸਰ ਇਹ ਭਰਤੀ ਬਹਾਲ ਹੋਈ ਤੇ ਸਾਨੂੰ ਇਹ ਸੁਭਾਗਾ ਦਿਨ ਵੇਖਣ ਨੂੰ ਮਿਲਿਆ ਕਿ ਸਾਨੂੰ ਅੱਜ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਹਨ। ਸਰ, ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਪਹਿਲਾਂ ਮੇਰੀ ਪੰਜਾਬ ਪੁਲਿਸ ਦੇ ਵਿੱਚ ਸਿਲੈਕਸ਼ਨ ਹੋਈ ਤੇ ਉਹ ਭ੍ਰਿਸ਼ਟਾਚਾਰ ਦੇ ਭੇਂਟ ਚੜ੍ਹ ਗਈ ਸਰ, ਪਹਿਲੀਆਂ ਸਰਕਾਰਾਂ ਦੇ ਵਿੱਚ। ਉਹ ਤੋਂ ਬਾਅਦ ਸਰ ਮੇਰੀ ਫਾਇਰਮੈਨ ਦੇ ਵਿੱਚ ਭਰਤੀ ਦੇ ਵਿੱਚ ਸਿਲੈਕਸ਼ਨ ਹੋਈ, ਉਹ ਵੀ ਸਰ ਭ੍ਰਿਸ਼ਟਾਚਾਰ ਦੇ ਭੇਂਟ ਚੜ੍ਹ ਗਈ। ਸਰ, ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਕਿਹਾ, ਪੱਤਰ ਵੀ ਲਿਖੇ ਤੇ ਆਪਣੇ ਦੂਜੇ ਉਪ ਮੁੱਖ ਮੰਤਰੀ ਸਾਹਿਬ ਨੂੰ ਵੀ ਪੱਤਰ ਲਿਖੇ ਕਿ ਸਰ ਮੇਰੇ ਨਾਲ ਧੱਕਾ ਹੋ ਰਿਹਾ, ਪਰ ਸਰ ਉਹਨਾਂ ਨੇ ਮੇਰੀ ਕੋਈ ਨਹੀਂ ਸੁਣੀ। ਤੇ ਉਹ ਤੋਂ ਬਾਅਦ ਸਰ ਤੀਜੀ ਸਿਲੈਕਸ਼ਨ ਮੇਰੀ HD ਦੇ ਵਿੱਚ ਹੋਈ ਤੇ ਉਹਦੇ ਵਿੱਚ ਸਰ ਇਦਾਂ ਹੋਇਆ ਕਿ ਜਿਹੜੇ ਬੱਚੇ ਮੇਰੇ ਤੋਂ ਪਿੱਛੇ ਸੀ, ਮੇਰੇ ਨੰਬਰ ਜ਼ਿਆਦਾ ਨੇ, ਜਿਹੜੇ ਮੇਰੇ ਤੋਂ ਪਿੱਛੇ ਸੀ ਬੱਚੇ, ਉਹਨਾਂ ਦੀ ਸਿਲੈਕਸ਼ਨ ਹੋ ਗਈ, ਉਹ ਨੌਕਰੀ ਤੇ ਲੱਗੇ ਹੋਏ ਨੇ ਤੇ ਮੈਂ ਅੱਜ ਹਾਈ ਕੋਰਟ ਦੇ ਵਿੱਚ ਧੱਕੇ ਖਾਂਦਾ ਫਿਰਦਾ ਸਰ। ਤੇ ਸਰ ਇਹ ਬਹੁਤ ਹੀ ਮੇਰੇ ਲਈ ਸੁਭਾਗਾ ਦਿਨ ਆ ਕਿ ਮੇਰੇ ਮਾਤਾ ਪਿਤਾ ਦਾ ਇਹ ਸੁਪਨਾ ਪੂਰਾ ਹੋਇਆ। ਇਹ ਵੀ ਸਿਰਫ ਸਰ ਤੁਹਾਡੀ ਸਰਕਾਰ ਦੇ ਵਿੱਚ ਬਿਨਾਂ ਸਿਫਾਰਸ਼, ਬਿਨਾਂ ਕੋਈ ਪੈਸਾ ਦਿੱਤੇ। ਤੇ ਮੈਂ ਤੁਹਾਡੇ ਬਸ ਚਰਨਾਂ ਦੇ ਵਿੱਚ ਇਹੀ ਆ ਵੀ ਮੇਰੀ ਅਰਦਾਸ ਇਹ ਆ ਵੀ ਤੁਸੀਂ ਦਿਨ ਰਾਤ ਚੌਗੁਣੀ ਤਰੱਕੀ ਬਖਸ਼ੋ ਸਰ। ਧੰਨਵਾਦ ਜੀ।
ਵਧੀਆ।